ਯਹੋਸ਼ਆ ਦੀ ਕਿਤਾਬ। ਆਓ ਹੁਣ ਤੱਕ ਦੀ ਕਹਾਣੀ ਨੂੰ ਯਾਦ ਕਰੀਏ। ਪਰਮੇਸ਼ਵਰ ਨੇ ਅਬਰਾਹਮ ਨੂੰ ਚੁਣਿਆ ਅਤੇ ਫਿਰ ਉਸ ਦਾ ਪਰਿਵਾਰ ਇਸਰਾਏਲ ਕੌਮ ਬਣਿਆ, ਜੋ ਫਿਰ ਮਿਸਰ ਵਿੱਚ ਗੁਲਾਮ ਹੋ ਗਏ ਅਤੇ ਮੂਸਾ ਦੁਆਰਾ ਪਰਮੇਸ਼ਵਰ ਨੇ ਇਸਰਾਏਲ ਨੂੰ ਮਿਸਰ ਵਿੱਚੋਂ ਬਾਹਰ ਕੱਢਿਆ। ਉਸ ਨੇ ਉਹਨਾਂ ਨਾਲ ਸਨਈ ਪਹਾੜ ਉੱਤੇ ਨੇਮ ਬੰਨ੍ਹਿਆ ਅਤੇ ਉਹਨਾਂ ਨੂੰ ਉਜਾੜ ਵਿੱਚੋਂ ਲੰਘਾਇਆ। ਇਸਰਾਏਲ ਨੇ ਫਿਰ ਵਾਅਦਾ ਕੀਤੇ ਦੇਸ਼ ਦੇ ਬਾਹਰ ਡੇਰਾ ਲਾਇਆ ਅਤੇ ਮੂਸਾ ਨੇ ਉਹਨਾਂ ਨੂੰ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਕਿਹਾ ਤਾਂ ਜੋ ਉਹ ਬਾਕੀ ਸਾਰੀਆਂ ਕੌਮਾਂ ਨੂੰ ਦਿਖਾ ਸਕਣ ਕਿ ਪਰਮੇਸ਼ਵਰ ਕਿਹੋ ਜਿਹਾ ਹੈ। ਯਹੋਸ਼ਆ ਦੀ ਕਿਤਾਬ ਦਾ ਆਰੰਭ ਮੂਸਾ ਦੀ ਮੌਤ ਤੋਂ ਤੁਰੰਤ ਬਾਅਦ ਹੁੰਦਾ ਹੈ ਅਤੇ ਇਸਰਾਏਲ ਉਸ ਦੇਸ਼ ਵਿੱਚ ਦਾਖਲ ਹੋਣ ਲਈ ਤਿਆਰ ਹੁੰਦਾ ਹੈ। ਯਹੋਸ਼ਆ ਦੀ ਕਹਾਣੀ ਨੂੰ ਚਾਰ ਮੁੱਖ ਘਟਨਾਵਾਂ ਨਾਲ ਰਚਿਆ ਗਿਆ ਹੈ। ਯਹੋਸ਼ਆ ਪਹਿਲਾਂ ਵਾਅਦੇ ਕੀਤੇ ਹੋਏ ਦੇਸ਼ ਵਿੱਚ ਇਸਰਾਏਲ ਦੀ ਅਗਵਾਈ ਕਰਦਾ ਹੈ ਅਤੇ ਫਿਰ ਉੱਥੇ ਪਹੁੰਚਣ ਤੋਂ ਬਾਅਦ ਉਹ ਕਨਾਨੀਆਂ ਦੇ ਵਿਰੋਧ ਦਾ ਸਾਹਮਣਾ ਕਰਦੇ ਹਨ ਅਤੇ ਇਸ ਲਈ ਉਹ ਉਹਨਾਂ ਨਾਲ ਯੁੱਧ ਕਰਦੇ ਹਨ। ਫਿਰ ਉਹਨਾਂ ਦੀਆਂ ਜਿੱਤਾਂ ਤੋਂ ਬਾਅਦ ਯਹੋਸ਼ਆ ਨੇ ਵਾਅਦਾ ਕੀਤੇ ਦੇਸ਼ ਨੂੰ ਵਿਰਾਸਤ ਵਜੋਂ ਬਾਰਾਂ ਗੋਤਾਂ ਵਿੱਚ ਵੰਡ ਦਿੱਤਾ ਅਤੇ ਫਿਰ ਪੁਸਤਕ ਇਹਨਾਂ ਅੰਤਿਮ ਵਚਨਾਂ ਨਾਲ ਸਮਾਪਤ ਹੁੰਦੀ ਹੈ ਜੋ ਯਹੋਸ਼ਆ ਲੋਕਾਂ ਨੂੰ ਦਿੰਦਾ ਹੈ। ਆਓ ਇਸ ਵਿੱਚ ਡੁਬਕੀ ਲਾਈਏ ਅਤੇ ਅਸੀਂ ਵੇਖੀਏ ਕਿ ਇਹ ਸਭ ਕਿਵੇਂ ਇਕੱਠੇ ਵਹਿੰਦਾ ਹੈ। ਪਹਿਲਾ ਭਾਗ ਮੂਸਾ ਦੀ ਮੌਤ ਤੋਂ ਆਰੰਭ ਹੁੰਦਾ ਹੈ ਅਤੇ ਯਹੋਸ਼ਆ ਨੂੰ ਇਸਰਾਏਲ ਦੇ ਨਵੇਂ ਆਗੂ ਦੇ ਰੂਪ ਵਿੱਚ ਨਿਯੁਕਤ ਕੀਤਾ ਜਾਂਦਾ ਹੈ ਅਤੇ ਲੇਖਕ ਜਾਣ-ਬੁੱਝ ਕੇ ਯਹੋਸ਼ਆ ਨੂੰ ਨਵੇਂ ਮੂਸਾ ਵਜੋਂ ਪੇਸ਼ ਕਰਦਾ ਹੈ। ਮੂਸਾ ਦੀ ਤਰ੍ਹਾਂ ਯਹੋਸ਼ਆ ਲੋਕਾਂ ਨੂੰ ਤੋਰੇਤ ਦੀ ਪਾਲਣਾ ਕਰਨ ਲਈ ਕਹਿੰਦਾ ਹੈ, ਜਿਸ ਦਾ ਅਰਥ ਹੈ ਨੇਮ ਦੇ ਹੁਕਮ ਜੋ ਉਹਨਾਂ ਨੂੰ ਸਨਈ ਪਹਾੜ ਤੇ ਦਿੱਤੇ ਗਏ ਸਨ। ਅਤੇ ਫਿਰ ਯਹੋਸ਼ਆ ਦੇਸ਼ ਵਿੱਚ ਜਾਸੂਸ ਭੇਜਦਾ ਹੈ, ਜਿਵੇਂ ਮੂਸਾ ਨੇ ਗਿਣਤੀ ਦੀ ਕਿਤਾਬ ਅਧਿਆਇ ਤੇਰਾਂ ਅਤੇ ਚੌਦਾਂ ਵਿੱਚ ਭੇਜੇ ਸਨ, ਸਿਵਾਏ ਇਸ ਦੇ ਕਿ ਇਹ ਇਸ ਵਾਰ ਬਹੁਤ ਬਿਹਤਰ ਹੁੰਦਾ ਹੈ। ਦਰਅਸਲ ਕੁਝ ਕਨਾਨੀ ਲੋਕ ਵੀ ਮੁੜ ਕੇ ਇਸਰਾਏਲ ਦੇ ਪਰਮੇਸ਼ਵਰ ਦੇ ਪਿੱਛੇ ਚੱਲਦੇ ਹਨ। ਯਹੋਸ਼ਆ ਫਿਰ ਸਾਰੇ ਇਸਰਾਏਲ ਨੂੰ ਯਰਦਨ ਨਦੀ ਦੇ ਪਾਰ ਅਤੇ ਉਸ ਧਰਤੀ ਤੇ ਲੈ ਜਾਂਦਾ ਹੈ। ਜਿਵੇਂ ਕੂਚ ਵਿੱਚ ਮੂਸਾ ਦੇ ਲਈ ਸਮੁੰਦਰ ਅਲੱਗ ਹੋ ਗਿਆ ਸੀ, ਉਸੇ ਤਰ੍ਹਾਂ ਇੱਥੇ ਯਰਦਨ ਨਦੀ ਦੇ ਹਿੱਸੇ ਹੋਏ ਅਤੇ ਜਾਜਕਾਂ ਨੇ ਨੇਮ ਦੇ ਸੰਦੂਕ ਨੂੰ ਪਾਰ ਪਹੁੰਚਾਇਆ ਅਤੇ ਉਹਨਾਂ ਨਾਲ ਸਾਰੇ ਇਸਰਾਏਲ ਨੇ ਵੀ ਨਦੀ ਪਾਰ ਕੀਤੀ। ਹੁਣ ਅਧਿਆਇ ਪੰਜ ਵਿੱਚ ਕਹਾਣੀ ਬਦਲਦੀ ਹੈ। ਲੋਕ ਪਰਮੇਸ਼ਵਰ ਦੇ ਨੇਮਬੱਧ ਲੋਕਾਂ ਵਜੋਂ ਆਪਣੀਆਂ ਜੜ੍ਹਾਂ ਵੱਲ ਮੁੜਦੇ ਹਨ ਅਤੇ ਇਸ ਲਈ ਨਵੀਂ ਪੀੜ੍ਹੀ ਦੀ ਸੁੰਨਤ ਕੀਤੀ ਜਾਂਦੀ ਹੈ ਅਤੇ ਉਹ ਦੇਸ਼ ਵਿੱਚ ਆਪਣਾ ਪਹਿਲਾ ਪਸਾਹ ਮਨਾਉਂਦੇ ਹਨ। ਪਰ ਫਿਰ ਉਹ ਮੁੜ ਕੇ ਅੱਗੇ ਵਧਣ ਲਈ ਤਿਆਰ ਹੋ ਜਾਂਦੇ ਹਨ। ਯਹੋਸ਼ਆ ਦੀ ਇੱਕ ਰਹੱਸਮਈ ਯੋਧੇ ਨਾਲ ਮੁਲਾਕਾਤ ਹੁੰਦੀ ਹੈ, ਜਿਸ ਦਾ ਫਿਰ ਇਹ ਪਤਾ ਲੱਗਦਾ ਹੈ ਕਿ ਉਹ ਪਰਮੇਸ਼ਵਰ ਦੀ ਫੌਜ ਦਾ ਸੈਨਾਪਤੀ ਦੂਤ ਹੈ। ਫਿਰ ਯਹੋਸ਼ਆ ਪੁੱਛਦਾ ਹੈ, ਕੀ ਤੂੰ ਸਾਡੀ ਵੱਲ ਹੈ ਜਾਂ ਫਿਰ ਸਾਡੇ ਦੁਸ਼ਮਣਾਂ ਵੱਲ ਹੈ? ਅਤੇ ਉਹ ਯੋਧਾ ਜਵਾਬ ਦਿੰਦਾ ਹੈ, ਕਿਸੇ ਦੇ ਵੱਲ ਨਹੀਂ, ਜੋ ਇਹ ਦਰਸਾਉਂਦਾ ਹੈ ਅਸਲ ਪ੍ਰਸ਼ਨ ਇਹ ਹੈ ਕਿ ਕਿ ਕੀ ਯਹੋਸ਼ਆ ਪਰਮੇਸ਼ਵਰ ਦੇ ਪੱਖ ਵਿੱਚ ਹੈ ਜਾਂ ਨਹੀਂ। ਇਹ ਸਪਸ਼ਟ ਕਰਦਾ ਹੈ ਕਿ ਇਹ ਸਾਰੀ ਕਹਾਣੀ ਇਸਰਾਏਲ ਬਨਾਮ ਕਨਾਨੀਆਂ ਬਾਰੇ ਨਹੀਂ ਹੈ। ਇਸ ਦੀ ਬਜਾਏ ਇਹ ਪਰਮੇਸ਼ਵਰ ਦੀ ਲੜਾਈ ਹੈ ਅਤੇ ਇਸਰਾਏਲ ਪਰਮੇਸ਼ਵਰ ਦੀ ਯੋਜਨਾ ਵਿੱਚ ਦਰਸ਼ਕਾਂ ਦੀ ਜਾਂ ਕਈ ਵਾਰ ਸਮਰਥਕਾਂ ਦੀ ਭੂਮਿਕਾ ਨਿਭਾਉਣ ਜਾ ਰਿਹਾ ਹੈ, ਜੋ ਅਗਲੇ ਭਾਗ ਵੱਲ ਲੈ ਜਾਂਦਾ ਹੈ। ਸਾਨੂੰ ਇੱਥੇ ਵੱਖੋ ਵੱਖਰੀ ਕਨਾਨੀ ਸਮੂਹਾਂ ਨਾਲ ਹੋਏ ਇਸਰਾਏਲ ਦੇ ਸਾਰੇ ਯੁੱਧਾਂ ਦੇ ਬਿਰਤਾਂਤ ਮਿਲਦੇ ਹਨ। ਪਹਿਲਾ ਭਾਗ ਦੋ ਲੜਾਈਆਂ ਦੀ ਕਹਾਣੀ ਨੂੰ ਵਿਸਤਾਰ ਨਾਲ ਬਿਆਨ ਕਰਦਾ ਹੈ ਅਤੇ ਇਸ ਤੋਂ ਬਾਅਦ ਛੋਟੀਆਂ ਕਹਾਣੀਆਂ ਦੀ ਇੱਕ ਲੜੀ ਆਉਂਦੀ ਹੈ।
ਜੋ ਸਾਲਾਂ ਦੀਆਂ ਲੜਾਈਆਂ ਨੂੰ ਕੁਝ ਸੰਖੇਪ ਸਾਰੰਸ਼ਾਂ ਵਿੱਚ ਵਰਣਨ ਕਰਦੀ ਹੈ। ਪਹਿਲੀਆਂ ਦੋ ਲੜਾਈਆਂ ਯਰੀਹੋ ਅਤੇ ਫਿਰ ਅਈ ਦੇ ਵਿਰੁੱਧ ਹਨ ਅਤੇ ਉਹ ਪਰਮੇਸ਼ਵਰ ਦੀ ਵਫਾਦਾਰੀ ਬਨਾਮ ਇਸਰਾਏਲ ਦੀ ਅਸਫਲਤਾ ਦੇ ਵਿਪਰੀਤ ਚਿੱਤਰ ਪੇਸ਼ ਕਰਦੇ ਹਨ। ਯਰੀਹੋ ਵਿਖੇ ਇਸਰਾਏਲ ਦੀ ਭੂਮਿਕਾ ਪੂਰੀ ਤਰ੍ਹਾਂ ਅਕਿਰਿਆਸ਼ੀਲ ਰਹਿੰਦੀ ਹੈ ਅਤੇ ਉਹ ਛੇ ਦਿਨ ਸੰਦੂਕ ਰੂਪੀ ਪਰਮੇਸ਼ਵਰ ਦੀ ਮੌਜੂਦਗੀ ਦੀ ਅਗਵਾਈ ਵਿੱਚ ਸ਼ਹਿਰ ਦੇ ਦੁਆਲੇ ਸੰਗੀਤ ਦੇ ਨਾਲ ਚੱਲੇ। ਅਤੇ ਜਿਵੇਂ ਰਆਬ ਇਸਰਾਏਲ ਦੇ ਪਰਮੇਸ਼ਵਰ ਵੱਲ ਮੁੜੀ ਸੀ, ਸ਼ਾਇਦ ਯਰੀਹੋ ਦੇ ਲੋਕ ਵੀ ਅਜਿਹਾ ਕਰਦੇ, ਪਰ ਉਹ ਅਜਿਹਾ ਨਹੀਂ ਕਰਦੇ। ਅਤੇ ਇਸ ਤਰ੍ਹਾਂ ਸੱਤਵੇਂ ਦਿਨ ਜਾਜਕਾਂ ਨੇ ਤੁਰ੍ਹੀਆਂ ਵਜਾਈਆਂ ਅਤੇ ਕੰਧਾਂ ਡਿੱਗ ਪਈਆਂ, ਜਿਸ ਨਾਲ ਇਸਰਾਏਲ ਜਿੱਤ ਗਿਆ। ਕਹਾਣੀ ਵਿੱਚ ਮੁੱਖ ਗੱਲ ਇਹ ਹੈ ਕਿ ਪਰਮੇਸ਼ਵਰ ਹੀ ਹੈ ਜੋ ਆਪਣੇ ਲੋਕਾਂ ਨੂੰ ਬਚਾਉਂਦਾ ਹੈ। ਇਸਰਾਏਲ ਨੂੰ ਸਿਰਫ ਭਰੋਸਾ ਅਤੇ ਉਡੀਕ ਕਰਨ ਦੀ ਲੋੜ ਸੀ। ਹੁਣ ਅਗਲੀ ਕਹਾਣੀ ਜੋ ਅਈ ਦੇ ਨਾਲ ਯੁੱਧ ਦੀ ਹੈ, ਇਸ ਦੇ ਉਲਟ ਹੈ। ਇੱਥੇ ਆਕਾਨ ਨਾਂ ਦਾ ਇੱਕ ਇਸਰਾਏਲੀ ਹੈ ਜੋ ਯਰੀਹੋ ਤੋਂ ਕੁਝ ਸਮਰਪਿਤ ਸਮਾਨ ਚੋਰੀ ਕਰਦਾ ਹੈ, ਜੋ ਕਿ ਕੇਵਲ ਪਰਮੇਸ਼ਵਰ ਦਾ ਹੋਣਾ ਚਾਹੀਦਾ ਸੀ, ਅਤੇ ਫਿਰ ਉਹ ਇਸ ਬਾਰੇ ਝੂਠ ਬੋਲਦਾ ਹੈ। ਇਹ ਪਰਮੇਸ਼ਵਰ ਦੁਆਰਾ ਇਸਰਾਏਲ ਦੇ ਨਾਲ ਇੰਨਾ ਸਭ ਕਰਨ ਤੋਂ ਬਾਅਦ ਇੱਕ ਬਹੁਤ ਹੀ ਲੰਗੜੀ ਚਾਲ ਸੀ। ਅਤੇ ਫਿਰ ਇਸਰਾਏਲ ਅਈ ਸ਼ਹਿਰ ਦੇ ਨਾਲ ਯੁੱਧ ਕਰਨ ਨੂੰ ਜਾਂਦਾ ਹੈ ਅਤੇ ਉਹ ਪੂਰੀ ਤਰ੍ਹਾਂ ਹਾਰ ਜਾਂਦੇ ਹਨ। ਹੁਣ ਨਿਮਰਤਾ ਨਾਲ ਤੋਬਾ ਕਰਨ ਅਤੇ ਆਕਾਨ ਦੇ ਪਾਪ ਲਈ ਸਜ਼ਾ ਦੇਣ ਤੋਂ ਬਾਅਦ ਹੀ ਇਸਰਾਏਲ ਨੂੰ ਜਿੱਤ ਪ੍ਰਾਪਤ ਹੁੰਦੀ ਹੈ। ਅਤੇ ਇਸ ਲਈ ਇਹ ਦੋਵੇਂ ਕਹਾਣੀਆਂ ਇੱਕ ਮਹੱਤਵਪੂਰਨ ਬਿੰਦੂ ਨੂੰ ਸਾਹਮਣੇ ਲਿਆਉਣ ਦੇ ਉਦੇਸ਼ ਨਾਲ ਰੱਖੀਆਂ ਗਈਆਂ ਹਨ। ਜੇ ਇਸਰਾਏਲ ਧਰਤੀ ਦਾ ਵਾਰਸ ਬਣਨ ਜਾ ਰਿਹਾ ਹੈ ਤਾਂ ਉਹਨਾਂ ਨੂੰ ਆਗਿਆਕਾਰੀ ਹੋਣਾ ਚਾਹੀਦਾ ਹੈ ਅਤੇ ਪਰਮੇਸ਼ਵਰ ਦੇ ਹੁਕਮਾਂ ਤੇ ਭਰੋਸਾ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕੋਈ ਖਾਸ ਵਿਵਹਾਰ ਨਹੀਂ ਮਿਲਿਆ। ਹੁਣ ਇਸ ਭਾਗ ਦਾ ਦੂਜਾ ਭਾਗ ਗਿਬਿਓਨੀਆਂ, ਇੱਕ ਕਨਾਨੀ ਲੋਕਾਂ ਦੇ ਸਮੂਹ ਨਾਲ ਸ਼ੁਰੂ ਹੁੰਦਾ ਹੈ ਅਤੇ ਉਹ ਉਹੀ ਕਰਦੇ ਹਨ ਜੋ ਰਹਾਬ ਨੇ ਕੀਤਾ ਸੀ। ਉਹ ਇਸਰਾਏਲੀਆਂ ਦੇ ਪਰਮੇਸ਼ਵਰ ਦੇ ਪਿੱਛੇ ਚੱਲਣ ਲਈ ਮੁੜੇ ਅਤੇ ਉਹਨਾਂ ਨੇ ਇਸਰਾਏਲ ਨਾਲ ਮੇਲ ਕੀਤਾ। ਇਹ ਹੋਰ ਸਾਰੇ ਕਨਾਨੀ ਰਾਜਿਆਂ ਦੇ ਉਲਟ ਹੈ ਜੋ ਸੰਧੀਆਂ ਅਤੇ ਗੱਠਜੋੜ ਕਰਨਾ ਸ਼ੁਰੂ ਕਰਦੇ ਹਨ ਅਤੇ ਉਹ ਇਸਰਾਏਲ ਨੂੰ ਤਬਾਹ ਕਰਨਾ ਚਾਹੁੰਦੇ ਹਨ। ਤਾਂ ਇਸਰਾਏਲ ਉਹਨਾਂ ਨਾਲ ਯੁੱਧ ਕਰਦਾ ਹੈ ਅਤੇ ਉਹ ਵੱਡੀ ਜਿੱਤ ਨਾਲ ਜਿੱਤਦਾ ਹੈ। ਅਤੇ ਇਸ ਲਈ ਇਹ ਪੂਰਾ ਭਾਗ ਮੂਸਾ ਦੁਆਰਾ ਅਤੇ ਫਿਰ ਯਹੋਸ਼ੂਆ ਦੁਆਰਾ ਜਿੱਤੀਆਂ ਗਈਆਂ ਇਹਨਾਂ ਸਾਰੀਆਂ ਜਿੱਤਾਂ ਦੀ ਸੰਖੇਪ ਸੂਚੀ ਦੇ ਨਾਲ ਸਮਾਪਤ ਹੁੰਦਾ ਹੈ। ਹੁਣ ਆਓ ਇੱਕ ਸੈਕਿੰਡ ਲਈ ਰੁਕ ਜਾਈਏ, ਕਿਉਂਕਿ ਮੁਸ਼ਕਲਾਂ ਇਹ ਹਨ ਕਿ ਇਹ ਕਹਾਣੀਆਂ ਅਤੇ ਉਹਨਾਂ ਵਿੱਚ ਪਾਈ ਜਾਣ ਵਾਲੀ ਹਿੰਸਾ ਤੁਹਾਨੂੰ ਪਰੇਸ਼ਾਨ ਕਰਨ ਜਾ ਰਹੀਆਂ ਹਨ। ਅਤੇ ਜੇ ਤੁਸੀਂ ਯਿਸੂ ਦੇ ਚੇਲੇ ਹੋ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਕੀ ਯਿਸੂ ਨੇ ਨਹੀਂ ਕਿਹਾ ਕਿ ਆਪਣੇ ਦੁਸ਼ਮਣਾਂ ਨੂੰ ਪਿਆਰ ਕਰੋ? ਪਰਮੇਸ਼ਵਰ ਇੱਥੇ ਯੁੱਧ ਦਾ ਐਲਾਨ ਕਿਉਂ ਕਰ ਰਿਹਾ ਹੈ? ਤਾਂ ਪਹਿਲਾਂ ਕਨਾਨੀ ਕਿਉਂ? ਮੁੱਖ ਕਾਰਨ ਅਸਲ ਵਿੱਚ ਬਾਈਬਲ ਦੀ ਕਹਾਣੀ ਵਿੱਚ ਪਹਿਲੇ ਹੀ ਦਿੱਤੇ ਗਏ ਹਨ। ਇਹ ਜੋ ਕਨਾਨੀਆਂ ਦਾ ਸੱਭਿਆਚਾਰ ਨੈਤਿਕ ਤੌਰ ਤੇ ਭ੍ਰਿਸ਼ਟ ਹੋ ਗਿਆ ਸੀ, ਖਾਸਕਰ ਜਦੋਂ ਜਿਨਸੀ ਸਬੰਧਾਂ ਦੀ ਗੱਲ ਆਉਂਦੀ ਹੈ। ਲੇਵੀਆਂ ਦੀ ਪੋਥੀ ਅਧਿਆਇ ਅਠਾਰਾਂ ਵੇਖੋ। ਅਤੇ ਉਹ ਵਿਆਪਕ ਤੌਰ ਤੇ ਬੱਚਿਆਂ ਦੀਆਂ ਬਲੀਆਂ ਵੀ ਚੜ੍ਹਾਇਆ ਕਰਦੇ ਸਨ। ਬਿਵਸਥਾ ਸਾਰ ਅਧਿਆਇ ਬਾਰਾਂ ਦੇਖੋ। ਪਰਮੇਸ਼ਵਰ ਨਹੀਂ ਚਾਹੁੰਦਾ ਸੀ ਕਿ ਇਹ ਪ੍ਰਥਾ ਇਸਰਾਏਲ ਨੂੰ ਪ੍ਰਭਾਵਿਤ ਕਰੇ, ਇਸ ਲਈ ਕਨਾਨੀਆਂ ਨੂੰ ਜਾਣਾ ਪਵੇਗਾ। ਇਸ ਨਾਲ ਦੂਜਾ ਸਵਾਲ ਉੱਠਦਾ ਹੈ ਕਿ ਅਸਲ ਵਿੱਚ ਪਰਮੇਸ਼ਵਰ ਨੇ ਜਾਤੀ ਹੱਤਿਆ ਵਾਂਗ ਸਾਰੇ ਕਨਾਨੀਆਂ ਦੇ ਵਿਨਾਸ਼ ਦਾ ਹੁਕਮ ਦਿੱਤਾ ਸੀ। ਪਹਿਲੀ ਨਜ਼ਰ ਤੇ ਤੁਸੀਂ ਇਹਨਾਂ ਕਹਾਣੀਆਂ ਵਿੱਚ ਵਰਤੇ ਗਏ ਵਾਕਾਂਸ਼ਾਂ ਨੂੰ ਵੇਖੋ। ਉਹਨਾਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਉਹਨਾਂ ਨੇ ਕਿਸੇ ਨੂੰ ਜਿਉਂਦਾ ਨਾ ਛੱਡਿਆ ਜਾਂ ਸਾਹ ਲੈਣ ਵਾਲਾ ਕੋਈ ਨਹੀਂ ਛੱਡਿਆ। ਪਰ ਜਦੋਂ ਤੁਸੀਂ ਦੂਜੀ ਵਾਰ ਵਧੇਰੇ ਨੇੜਿਓਂ ਵੇਖਦੇ ਹੋ ਤਾਂ ਤੁਸੀਂ ਦੇਖੋਗੇ ਕਿ ਇਹ ਵਾਕਾਂਸ਼ ਸਪਸ਼ਟ ਤੌਰ ਤੇ ਅਤਕਥਨੀ ਹਨ ਅਤੇ ਸ਼ਾਬਦਿਕ ਨਹੀਂ ਹੈ। ਵਿਵਸਥਾ ਸਾਰ ਅਧਿਆਇ ਸੱਤ ਵਿੱਚ ਕਨਾਨੀਆਂ ਬਾਰੇ ਮੂਲ ਹੁਕਮਾਂ ਤੇ ਵਾਪਸ ਜਾਓ। ਇਸਰਾਏਲ ਨੂੰ ਪਹਿਲਾਂ ਕਨਾਨੀਆਂ ਨੂੰ ਬਾਹਰ ਕੱਢਣ ਲਈ ਕਿਹਾ ਗਿਆ ਸੀ, ਪਰ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਨਸ਼ਟ ਕਰਨ ਲਈ ਅਤੇ ਫਿਰ ਉਹਨਾਂ ਨਾਲ ਵਿਆਹ ਨਾ ਕਰਨ ਜਾਂ ਉਹਨਾਂ ਨਾਲ ਵਪਾਰ ਨਾ ਕਰਨ ਦੇ ਹੁਕਮ ਦਿੱਤੇ ਸਨ। ਮੈਨੂੰ ਲੱਗਦਾ ਹੈ ਤੁਸੀਂ ਗੱਲ ਸਮਝ ਗਏ ਹੋ। ਜਿਸ ਨੂੰ ਤੁਸੀਂ ਨਸ਼ਟ ਕਰ ਦਿੱਤਾ ਹੈ, ਉਸ ਵਿਅਕਤੀ ਨਾਲ ਵਿਆਹ ਨਹੀਂ ਕਰ ਸਕਦੇ। ਇਹੀ ਵਿਚਾਰ ਯਹੋਸ਼ੂਆ ਦੀਆਂ ਕਹਾਣੀਆਂ ਤੇ ਲਾਗੂ ਹੁੰਦਾ ਹੈ। ਇਸ ਨੂੰ ਧਿਆਨ ਨਾਲ ਵੇਖੋ। ਉਦਾਹਰਨ ਦੇ ਲਈ, ਯਹੋਸ਼ੂਆ ਦਸਵੇਂ ਅਧਿਆਇ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਇਸਰਾਏਲ ਨੇ ਹੇਬਰੋਨ ਅਤੇ ਦਬੀਰ ਦੇ ਸ਼ਹਿਰਾਂ ਵਿੱਚ ਕੋਈ ਬਚਿਆ ਨਹੀਂ ਛੱਡਿਆ। ਪਰ ਫਿਰ ਬਾਅਦ ਵਿੱਚ ਅਧਿਆਇ ਪੰਦਰਾਂ ਵਿੱਚ ਅਸੀਂ ਇਹਨਾਂ ਨਗਰਾਂ ਬਾਰੇ ਪੜ੍ਹਿਆ ਹੈ ਅਤੇ ਉਹ ਅਜੇ ਵੀ ਕਨਾਨੀਆਂ ਦੀ ਆਬਾਦੀ ਵਾਲੇ ਹਨ। ਅਤੇ ਇਸ ਲਈ ਅਸੀਂ ਵੇਖਦੇ ਹਾਂ ਕਿ ਯਹੋਸ਼ੂਆ ਵਿੱਚ ਬਿਰਤਾਂਤਕ ਸ਼ੈਲੀ ਦੇ ਹਿੱਸੇ ਵਜੋਂ ਗੈਰ ਸ਼ਾਬਦਿਕ ਅਥਕਥਨੀ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ, ਜੋ ਦੂਜੇ ਪ੍ਰਾਚੀਨ ਯੁੱਧ ਬਿਰਤਾਂਤਾਂ ਦੀ ਲਿਖਤ ਸ਼ੈਲੀ ਦਾ ਭਾਗ ਹੈ। ਅਤੇ ਇਸ ਲਈ ਅਸਲ ਵਿੱਚ ਜਾਤੀ ਹੱਤਿਆ ਸ਼ਬਦ ਜੋ ਅਸੀਂ ਇੱਥੇ ਵੇਖਦੇ ਹਾਂ ਠੀਕ ਨਹੀਂ ਹੈ, ਖਾਸ ਕਰ ਕਨਾਨੀਆਂ ਬਾਰੇ। ਕਹਾਣੀਆਂ ਦੇ ਪ੍ਰਕਾਸ਼ ਵਿੱਚ ਜੋ ਰਹਾਬ ਅਤੇ ਗਿਬੋਨੀਆਂ ਦੇ ਵਾਂਗ ਇਸਰਾਏਲ ਦੇ ਪਰਮੇਸ਼ਵਰ ਦੀ ਵੱਲ ਮੁੜੇ ਸਨ। ਪਰਮੇਸ਼ਵਰ ਦਾ ਦਰਵਾਜ਼ਾ ਉਹਨਾਂ ਲਈ ਖੁੱਲ੍ਹਾ ਸੀ ਜੋ ਉਸ ਵੱਲ ਮੁੜਦੇ ਸਨ। ਸੋਚਣ ਵਾਲੀ ਗੱਲ ਇਹ ਹੈ ਕਿ ਇਹ ਕਹਾਣੀਆਂ ਇਸਰਾਏਲ ਦੇ ਇਤਿਹਾਸ ਵਿੱਚ ਇੱਕ ਵਿਲੱਖਣ ਸਮੇਂ ਨੂੰ ਦਰਸਾਉਂਦੀਆਂ ਹਨ। ਇਹ ਯੁੱਧ ਕਨਾਨ ਦੀ ਧਰਤੀ ਤੇ ਰਹਿਣ ਵਾਲੇ ਮੁੱਠੀ ਭਰ ਲੋਕਾਂ ਦੇ ਸਮੂਹਾਂ ਤੱਕ ਸੀਮਤ ਸਨ। ਪਰਮੇਸ਼ਵਰ ਨੇ ਇਸਰਾਏਲ ਨੂੰ ਹੋਰ ਸਾਰੀਆਂ ਕੌਮਾਂ ਨਾਲ ਸ਼ਾਂਤੀ ਬਣਾਈ ਰੱਖਣ ਦਾ ਹੁਕਮ ਦਿੱਤਾ ਸੀ। ਬਿਵਸਥਾ ਸਾਰ ਅਧਿਆਇ ਵੀਹ ਪੜ੍ਹੋ। ਇਸ ਲਈ ਇਹਨਾਂ ਯੁੱਧ ਕਹਾਣੀਆਂ ਦਾ ਉਦੇਸ਼ ਤੁਹਾਨੂੰ ਪਾਠਕਾਂ ਨੂੰ ਕਦੇ ਵੀ ਇਹ ਕਹਿਣਾ ਨਹੀਂ ਸੀ ਕਿ ਪਰਮੇਸ਼ਵਰ ਦੇ ਨਾਮ ਤੇ ਹਿੰਸਾ ਕਰੋ। ਇਸ ਦੀ ਬਜਾਏ ਦਰਸਾਉਂਦੀਆਂ ਹਨ ਕਿ ਪਰਮੇਸ਼ਵਰ ਇਤਿਹਾਸ ਦੇ ਇੱਕ ਵਿਲੱਖਣ ਸਮੇਂ ਮਨੁੱਖੀ ਬੁਰਾਈ ਤੇ ਆਪਣਾ ਨਿਆਂ ਲਿਆਉਂਦਾ ਹੈ ਅਤੇ ਕਿਵੇਂ ਉਸ ਨੇ ਕਨਾਨੀਆਂ ਦੁਆਰਾ ਇਸਰਾਏਲ ਨੂੰ ਨਾਸ਼ ਹੋਣ ਤੋਂ ਬਚਾਇਆ। ਹੁਣ ਆਓ ਕਿਤਾਬ ਦੀ ਰਚਨਾ ਤੇ ਵਾਪਸ ਚੱਲੀਏ। ਸਾਲਾਂ ਦੇ ਯੁੱਧਾਂ ਦੇ ਬਾਅਦ ਅਸੀਂ ਇੱਕ ਬਿਰਧ ਯਹੋਸ਼ੂਆ ਨੂੰ ਵੇਖਦੇ ਹਾਂ ਅਤੇ ਉਹ ਇਸਰਾਏਲ ਦੇ ਬਾਰਾਂ ਗੋਤਾਂ ਲਈ ਧਰਤੀ ਨੂੰ ਵੰਡਣਾ ਸ਼ੁਰੂ ਕਰਦਾ ਹੈ। ਇਸ ਵਿੱਚੋਂ ਜ਼ਿਆਦਾਤਰ ਭਾਗ ਸੀਮਾ ਰੇਖਾਵਾਂ ਦੀਆਂ ਸੂਚੀਆਂ ਹਨ ਅਤੇ ਸੱਚ ਕਹੀਏ ਤਾਂ ਇਹ ਇੱਕ ਕਿਸਮ ਦਾ ਅਕਾਊ ਹੈ। ਇਹ ਇੱਕ ਅਜਿਹਾ ਨਕਸ਼ਾ ਪੜ੍ਹਨ ਵਰਗਾ ਹੈ ਜਿਸ ਵਿੱਚ ਕੋਈ ਤਸਵੀਰ ਨਹੀਂ ਹੈ। ਪਰ ਇਸਰਾਏਲੀਆਂ ਲਈ ਇਹ ਸੂਚੀਆਂ ਬਹੁਤ ਮਹੱਤਵਪੂਰਨ ਸਨ। ਇਹ ਅਬਰਾਹਮ ਨਾਲ ਕੀਤੇ ਗਏ ਪਰਮੇਸ਼ਵਰ ਦੇ ਪੁਰਾਣੇ ਵਾਅਦਿਆਂ ਦੀ ਪੂਰਤੀ ਸੀ ਕਿ ਉਸ ਦਾ ਵੰਸ਼ ਵਾਅਦਾ ਕੀਤੀ ਧਰਤੀ ਤੇ ਵਾਰਸ ਹੋਣਗੇ। ਅਤੇ ਇਸ ਲਈ ਹੁਣ ਇਹ ਸਭ ਕੁਝ ਹੋਣ ਜਾ ਰਿਹਾ ਸੀ, ਬਿਲਕੁਲ ਵਿਸਤਾਰ ਨਾਲ। ਫਿਰ ਇਹ ਅੰਤਿਮ ਭਾਗ ਵੱਲ ਜਾਂਦਾ ਹੈ। ਯਹੋਸ਼ੂਆ ਇੱਥੇ ਲੋਕਾਂ ਨੂੰ ਦੋ ਸੰਦੇਸ਼ ਦਿੰਦਾ ਹੈ। ਇਹ ਬਿਵਸਥਾ ਸਾਰ ਵਿੱਚ ਯਹੋਸ਼ੂਆ ਦੇ ਆਖਰੀ ਸੰਦੇਸ਼ਾਂ ਦੇ ਵਾਂਗ ਹੈ। ਯਹੋਸ਼ੂਆ ਉਹਨਾਂ ਨੂੰ ਪਰਮੇਸ਼ਵਰ ਦੀ ਦਇਆ ਦੀ ਯਾਦ ਦਿਵਾਉਂਦਾ ਹੈ ਕਿ ਕਿਵੇਂ ਉਹ ਉਹਨਾਂ ਨੂੰ ਦੇਸ਼ ਵਿੱਚ ਲਿਆਇਆ ਅਤੇ ਉਹਨਾਂ ਨੂੰ ਕਨਾਨੀਆਂ ਤੋਂ ਛੁਡਾਇਆ।
ਅਤੇ ਇਸ ਲਈ ਉਹ ਉਹਨਾਂ ਨੂੰ ਕਨਾਨੀ ਦੇਵਤਿਆਂ ਤੋਂ ਦੂਰ ਰਹਿਣ ਅਤੇ ਨੇਮ ਪ੍ਰਤੀ ਵਫ਼ਾਦਾਰ ਰਹਿਣ ਲਈ ਕਹਿੰਦਾ ਹੈ। ਜੇ ਉਹ ਅਜਿਹਾ ਕਰਦੇ ਹਨ ਤਾਂ ਇਹ ਦੇਸ਼ ਵਿੱਚ ਜੀਵਨ ਅਤੇ ਬਰਕਤਾਂ ਦੀ ਅਗਵਾਈ ਕਰੇਗਾ, ਪਰ ਜੇ ਉਹ ਬੇਵਫਾ ਹੋਣਗੇ ਤਾਂ ਇਸਰਾਏਲ ਆਪਣੇ ਆਪ ਤੇ ਉਹੀ ਈਸ਼ਵਰੀ ਨਿਆਂ ਲਿਆਵੇਗਾ ਜਿਸ ਦਾ ਕਨਾਨੀਆਂ ਨੇ ਅਨੁਭਵ ਕੀਤਾ ਸੀ। ਉਹਨਾਂ ਨੂੰ ਦੇਸ਼ ਤੋਂ ਬਾਹਰ ਕੱਢ ਦਿੱਤਾ ਜਾਵੇਗਾ ਅਤੇ ਯਹੋਸ਼ੂਆ ਉਹਨਾਂ ਨੂੰ ਇੱਕ ਚੋਣ ਤੇ ਛੱਡ ਦਿੰਦਾ ਹੈ। ਇਸਰਾਏਲ ਹੁਣ ਕੀ ਕਰੇਗਾ? ਇਹੀ ਵੱਡਾ ਸਵਾਲ ਹੈ ਜੋ ਕਹਾਣੀ ਦੀ ਸਮਾਪਤੀ ਤੇ ਉੱਠਦਾ ਹੈ ਅਤੇ ਯਹੋਸ਼ੂਆ ਦੀ ਕਿਤਾਬ ਲਈ ਬਸ ਇੰਨਾ ਹੀ।